ਇਸੇ ਤਰ੍ਹਾਂ ਕੋਈ ਬਾਲਕ ਜਨਮੇ ਤਾਂ ਉਸ ਸਮੇਂ waheguru ਦੀ ਸ਼ੁਕਰਗੁਜ਼ਾਰੀ ਵਜੋਂ, ਧੰਨਵਾਦ ਵਜੋਂ ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਬੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ, ਇਹ ਸ਼ਬਦ ਪੜ੍ਹੇ ਜਾਂਦੇ ਹਨ।
ਬਿਲਕੁਲ
ਇਸੇ ਤਰ੍ਹਾਂ ਕੋਈ ਚੜ੍ਹਾਈ ਕਰ ਜਾਵੇ ਤਾਂ ਉਸ ਤੋਂ ਬਾਅਦ ਅਲਾਹਣੀਆਂ ਦਾ ਪਾਠ ਕੀਤਾ ਜਾਂਦਾ ਹੈ। ਹੋਰ ਰੋਣਾ ਪਿੱਟਣਾ ਬਿਲਕੁਲ ਗੁਰੂ ਘਰ ਵਿੱਚ ਮਨਾ ਹੈ। ਉਸ ਪ੍ਰਾਣੀ ਦੀ ਕਲਿਆਣ ਕਰਨ ਵਾਸਤੇ ਇਹ ਸੱਚੇ ਪਾਤਸ਼ਾਹ ਜੀ ਨੇ ਬਾਣੀ ਫਰਮਾਈ। ਇਸੇ ਤਰ੍ਹਾਂ ਜਿਵੇਂ ਹੋਰ ਮੱਤਾਂ ਵਿੱਚ ਕਿਸੇ ਪ੍ਰਾਣੀ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਉਸ ਦੀ ਕਲਿਆਣ ਵਾਸਤੇ ਕੋਈ ਗਰੁੜ ਪੁਰਾਣ ਦਾ ਪਾਠ ਕਰਾਉਂਦਾ ਹੈ, ਕੋਈ ਹੋਰ ਪਾਠ ਕਰਾਉਂਦੇ ਨੇ, ਉਹਨਾਂ ਦੇ ਮਤ ਅਨੁਸਾਰ ਉਹ ਠੀਕ ਹਨ।
ਕਰਕੇ
ਪਰ ਗੁਰੂ ਘਰ ਦੇ ਵਿੱਚ ਕਿਸੇ ਪ੍ਰਾਣੀ ਦੇ ਚੜ੍ਹਾਈ ਤੋਂ ਬਾਅਦ ਉਸ ਦੀ ਕਲਿਆਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਸਹਿਸ ਕਿਰਤੀ ਦੇ ਸ਼ਲੋਕ ਫਰਮਾਏ ਹਨ। ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ, ਜਿੱਥੇ ਉਹਨੇ ਚੜ੍ਹਾਈ ਕੀਤੀ ਹੈ ਉੱਥੇ ਦਸ ਦਿਨਾਂ ਦੇ ਵਿੱਚ ਸਹਿਸ ਕਿਰਤੀ ਦੇ ਇਹਨਾਂ ਸਾਰੇ ਸ਼ਲੋਕਾਂ ਦੀ ਕਥਾ ਇੱਕ ਟਾਈਮ ਤੇ ਕਰਨੀ ਹੈ। ਦੂਸਰੇ ਟਾਈਮ ਜੋ ਜੈਤਸਰੀ ਦੀ ਵਾਰ ਹਜ਼ੂਰ ਨੇ ਫਰਮਾਈ ਹੈ ਪੰਜਵੇਂ ਪਾਤਸ਼ਾਹ ਜੀ ਨੇ, ਉਸ ਤੇ ਦੋ ਦੋ ਸ਼ਲੋਕਾਂ ਦੀ ਕਥਾ ਕਰਨੀ ਹੈ।
ਰਾਜਨ ਕਰਨ
ਉੱਥੇ ਪੰਜਾਂ ਬਾਣੀਆਂ ਦਾ nitnem ਹੋਵੇ, ਆਸਾ ਦੀ ਵਾਰ ਦਾ ਕੀਰਤਨ ਹੋਵੇ, ਸ਼ਾਮ ਦੇ ਮੌਕੇ ਤੇ ਰਹਿਰਾਸ ਸਾਹਿਬ ਦਾ ਪਾਠ ਹੋਵੇ, ਬਰਾਜਣ ਲੱਗਿਆ ਸੋਹਰੇ ਦਾ ਪਾਠ ਹੋਵੇ, ਹਜ਼ੂਰ ਦਾ ਪ੍ਰਸ਼ਾਸਨ ਕਰਨ ਲੱਗਿਆ ਸਾਰਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਹੋ ਕੇ ਦੁਸਹਿਰਾ ਉਸ ਮਾਈ ਭਾਈ ਦਾ ਮਨਾਇਆ ਜਾਵੇ, ਫਿਰ ਉਸ ਦੀ ਕਲਿਆਣ ਹੋਵੇਗੀ।
ਆਸ ਆਈ ਦਾ ਜਾਣ ਹੋ